ਜਿਹੜੇ ਇਹ 95 96 ਦਰਖਤਾਂ ਦਾ ਕਤਲ ਕਰਨ ਦਾ ਤੁਸੀਂ ਮਨਸੂਬਾ ਘੜਿਆ ਹੋਇਆ, ਇਹ ਪੂਰਾ ਨਹੀਂ ਹੋਣ ਦੇਣਾ। ਉਹੀ ਯੂਨੀਵਰਸਿਟੀ ਦੀਵੇ ਥੱਲੇ ਹਨੇਰੇ ਵਾਲਾ ਕੰਮ ਹੈ ਵੀ ਉਹ ਲਾਇਬ੍ਰੇਰੀ ਦੇ ਮੂਹਰੇ ਨੂੰ ਜਿਹੜੀ ਸੜਕ ਲੰਘਦੀ, ਉਹਨੂੰ ਚੌੜਾ ਕਰਨ ਦੇ ਨਾਂ ਤੇ, ਤਾਂ ਕਿ ਇੱਥੇ ਮੇਲੇ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਲੋਕ ਵੱਧ ਆਉਂਦੇ ਨੇ, ਉੱਥੇ ਦਰਖਤ ਕੱਟਣ ਦੀ ਤਿਆਰੀ ਕਰਨ ਲੱਗੀ ਹੋਈ ਹੈ। ਜਿਹੜਾ ਇਹ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਨਾ ਅਫਸਰ ਆਪਣੀਆਂ ਮਨਮਰਜ਼ੀਆਂ, ਬੇਹੁਰਦਗੀਆਂ ਤੇ ਉਤਰੇ ਹੋਏ ਨੇ, ਇਹਨਾਂ ਨੂੰ ਰੋਕਣਾ। ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉਹਦੇ ਅੰਦਰ ਜਿਹੜੀ ਲਾਇਬ੍ਰੇਰੀ ਦੇ ਬਿਲਕੁਲ ਮੂਹਰੇ ਨੂੰ ਸੜਕ ਲੰਘਦੀ ਹੈ, ਉਹਨੂੰ ਚੌੜਾ ਕਰਨ ਵਾਸਤੇ, ਮਤਲਬ ਉਹਨੂੰ ਹੋਰ ਖੁੱਲ੍ਹਾ ਕਰਨ ਵਾਸਤੇ, ਜਦ ਕਿ ਉਹ ਪਹਿਲਾਂ ਵੀ ਕਾਫੀ ਖੁੱਲ੍ਹੀ ਆ, ਪਰੰਤੂ ਉਹਨੂੰ ਹੋਰ ਖੁੱਲ੍ਹਿਆ ਕਰਨ ਵਾਸਤੇ ਉੱਥੇ ਲਗਭਗ 95 96 ਦਰਖਤ ਹੈ, ਜਿਨ੍ਹਾਂ ਦੇ ਉੱਤੇ ਕਾਲੀ ਸਿਆਹੀ ਦੇ ਨਾਲ ਮਾਰਕ ਲਾ ਕੇ ਉਹਨਾਂ ਨੂੰ ਵੱਢਣ ਦੀ ਤਿਆਰੀ ਆ। ਚਿੱਠੀ ਵੀ ਜਾਰੀ ਹੋ ਗਈ ਜਿਹੜਾ ਵੀਸੀ ਹੈ ਉੱਥੋਂ ਉਹਨਾਂ ਦੇ ਵੱਲੋਂ। ਸਮਝ ਤੋਂ ਪਰੇ ਦੀ ਕਹਾਣੀ ਆ। ਇੱਕ ਪਾਸੇ ਤਾਂ ਜਦੋਂ ਪੂਰੇ ਦੇਸ਼ ਦੇ ਵਿੱਚੋਂ ਦਰਖਤਾਂ ਦੇ ਹੇਠਲੇ ਰਕਬੇ ਦੀ ਗੱਲ ਆਉਂਦੀ ਹੈ, ਇਲਾਕੇ ਏਰੀਆ ਦੀ ਗੱਲ ਆਉਂਦੀ ਹੈ, ਤਾਂ ਪੰਜਾਬ ਪੂਰੇ ਦੇਸ਼ ਨਾਲੋਂ ਬਹੁਤ ਪਛੜਿਆਂ ਹੋਇਆਂ ਸਟੇਟਾਂ ਦੇ ਵਿੱਚ, ਰਾਜਾਂ ਦੇ ਵਿੱਚ ਆਉਂਦਾ। ਪ੍ਰਤੀ ਵਿਅਕਤੀ ਜਿੰਨੇ ਦਰਖਤ ਚਾਹੀਦੇ ਆ, ਪੰਜਾਬ ਦੇ ਵਿੱਚ ਓਨੇ ਦਰਖਤ ਹੈ ਨਹੀਂ। ਤੇ ਜਿਹੜੀ ਯੂਨੀਵਰਸਿਟੀ ਬਾਗਬਾਨੀ ਨੂੰ ਪ੍ਰੋਤਸਾਹਿਤ ਕਰਦੀ ਆ, ਜਿਹੜੀ ਯੂਨੀਵਰਸਿਟੀ ਦਰਖਤਾਂ ਦੇ ਥੱਲੇ ਰਕਬਾ ਵਧਾਉਣ ਦੀ ਗੱਲ ਕਰਦੀ ਆ, ਉਹੀ ਯੂਨੀਵਰਸਿਟੀ ਦੀਵੇ ਥੱਲੇ ਹਨੇਰੇ ਵਾਲਾ ਕੰਮ ਹੈ ਵੀ ਉਹ ਲਾਇਬ੍ਰੇਰੀ ਦੇ ਮੂਹਰੇ ਨੂੰ ਜਿਹੜੀ ਸੜਕ ਲੰਘਦੀ, ਉਹਨੂੰ ਚੌੜਾ ਕਰਨ ਦੇ ਨਾਂ ਤੇ, ਤਾਂ ਕਿ ਇੱਥੇ ਮੇਲੇ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਲੋਕ ਵੱਧ ਆਉਂਦੇ ਨੇ, ਉੱਥੇ ਦਰਖਤ ਕੱਟਣ ਦੀ ਤਿਆਰੀ ਕਰਨ ਲੱਗੀ ਹੋਈ ਆ। ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ ਜਿਹੜੀ, ਉਹਦੇ ਵੀਸੀ ਨੂੰ, ਉਹਦੇ ਪ੍ਰਬੰਧਕਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ ਔਰ ਨਾਲ ਦੀ ਨਾਲ ਇੱਕ ਤਾੜਨਾ ਵੀ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਇਹ 95 96 ਦਰਖਤਾਂ ਦਾ ਕਤਲ ਕਰਨ ਦਾ ਤੁਸੀਂ ਮਨਸੂਬਾ ਘੜਿਆ ਹੋਇਆ, ਇਹ ਪੂਰਾ ਨਹੀਂ ਹੋਣ ਦੇਣਾ। ਜੇ ਤੁਸੀਂ ਕੋਈ ਉੱਥੇ ਹੋਰ ਪ੍ਰਬੰਧਨ ਕਰਨਾ ਚਾਹੁੰਦੇ ਹੋ, ਫੁੱਟਫਾਲ ਵੱਧਦੀ ਆ ਜਾਂ ਲੋਕਾਂ ਦੀ ਆਵਾਜਾਈ ਵੱਧਦੀ, ਉਹਦੇ ਵਾਸਤੇ ਹੋਰ ਬਹੁਤ ਤੌਰ ਤਰੀਕੇ ਨੇ ਜਿਹਦੇ ਨਾਲ ਉਹਨਾਂ ਨੂੰ ਸਾਂਭਿਆ ਜਾ ਸਕਦਾ ਹੈ। ਪੰਜਾਬ ਦੇ ਲੋਕਾਂ ਨੂੰ ਅਪੀਲ, ਬੇਨਤੀ ਔਰ ਜਿਹੜੇ ਵਾਤਾਵਰਨ ਪ੍ਰੇਮੀ ਨੇ, ਸੰਘਰਸ਼ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਥ ਦਿਓ। ਜਿਹੜਾ ਇਹ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਨਾ ਅਫਸਰ ਆਪਣੀਆਂ ਮਨਮਰਜ਼ੀਆਂ, ਬੇਹੁਰਦਗੀਆਂ ਤੇ ਉਤਰੇ ਹੋਏ ਨੇ, ਇਹਨਾਂ ਨੂੰ ਰੋਕਣਾ, ਵਾਤਾਵਰਨ ਨੂੰ ਬਚਾਉਣਾ, ਯੂਨੀਵਰਸਿਟੀ ਦੀ ਖੂਬਸੂਰਤੀ ਨੂੰ ਬਚਾਉਣਾ।
ਔਰ ਜੋ ਜਿਵੇਂ ਹੈ ਉਹਨੂੰ ਉਵੇਂ ਦੇ ਉਵੇਂ ਹੀ ਰੱਖਣਾ। ਜਿਵੇਂ ਹੁਣ ਉਹਨਾਂ ਨੇ ਰਸਤਾ ਚੌੜਾ ਕਰਨ ਵਾਸਤੇ ਕਹਿੰਦੇ ਵੀ ਅਸੀਂ ਸੜਕ ਚੌੜੀ ਕਰਨੀ ਆ, ਤਾਂ ਇਹ ਦਰਖਤ ਵੱਢਣ ਲੱਗੇ ਆ। ਉਹਦੇ ਹੋਰ ਵੀ ਤਾਂ ਲੱਖੀ ਜੀ ਹੱਲ ਹੋਣਗੇ ਉੱਥੇ, ਤੁਹਾਨੂੰ ਕੀ ਲੱਗਦਾ?
ਹਾਂਜੀ, ਜੇ ਆਪਾਂ ਇਹਦੀ ਉਦਾਹਰਨ ਲੈ ਸਕਦੇ ਹਾਂ ਜੀ ਇੱਕ, ਜੇ ਉਹਨਾਂ ਨੂੰ ਸੜਕ ਚੌੜੀ ਕਰਨੀ ਆ ਤਾਂ ਉਹਦੇ ਵਾਸਤੇ ਆਪਾਂ ਚੰਡੀਗੜ੍ਹ 'ਚ ਨਿਗਾਹ ਮਾਰ ਲਈਏ, ਉੱਥੇ ਕਿੰਨੇ ਦਰਖਤ ਆ ਜੀ।
ਹਾਂ, ਠੀਕ ਹੈ ਜੀ, ਬਹੁਤ
ਉਹਨਾਂ ਨੇ ਕੀ ਕਰਿਆ, ਦਰਖਤ ਨਹੀਂ ਵੱਢੇ ਉਹ, ਉਹਨਾਂ ਨੇ ਆਪਣਾ ਫੁੱਟਪਾਥ ਬਣਾ ਲਿਆ ਇੱਕ ਨਾਲ ਉਹਦੇ ਵਿੱਚ, ਐਨ ਦਰਖਤ ਵਿੱਚ ਆ ਉਹਨਾਂ ਦੇ, ਫੁੱਟਪਾਥ ਜਾ ਰਿਹਾ, ਲੋਕ ਤੁਰ ਕੇ ਜਾ ਰਹੇ ਆ, ਸਾਈਕਲ ਵੀ ਜਾ ਰਹੇ ਆ ਉਹਦੇ ਵਿੱਚ।
ਫੁੱਟਬਾਲ। ਹਾਂ, ਸਾਈਕਲ ਟਰੈਕ ਬਣਾ ਲਿਆ ਉੱਪਰ ਅਲੱਗ ਤੋਂ।
ਜੇ ਆਪਾਂ ਯੂਨੀਵਰਸਿਟੀ ਵਾਲੀ ਜਗ੍ਹਾ ਦੇਖਦੇ ਆ ਤਾਂ ਮੇਰੇ ਖਿਆਲ 'ਚੋਂ ਚੰਡੀਗੜ੍ਹ ਵਾਲੇ ਫੁੱਟਪਾਥ ਨਾਲੋਂ ਵੱਧ ਆ ਜੀ, ਬਹੁਤ ਜ਼ਿਆਦਾ ਚੌੜੀ ਆ ਉਹ।
ਬਹੁਤ ਚੌੜੀ ਹੈ, ਦਰਖਤ ਤੋਂ ਦਰਖਤ ਦਾ ਗੈਪ ਵੀ ਕਾਫੀ ਆ।
ਹਾਂਜੀ, ਉਹ ਦਰਖਤ ਨਹੀਂ ਇਹਨਾਂ ਨੂੰ ਵੱਢਣੇ ਚਾਹੀਦੇ, ਉਹਦੇ ਵਿੱਚ ਫੁੱਟਪਾਥ ਬਣਾ ਲੈਣਾ ਲੋਕਾਂ ਨੇ।
ਸਾਈਕਲ ਟਰੈਕ ਬਣਾ ਲਿਆ,
ਹਾਂਜੀ, ਉਹ ਲੋਕ ਜਾ ਸਕਦੇ ਉੱਥੇ ਤੁਰ ਕੇ।
ਸਾਈਕਲ ਟਰੈਕ ਵੀ ਬਣ ਸਕਦਾ।
ਉੱਥੇ ਇਹ ਤਾਂ ਹੈ ਨਹੀਂ ਵੀ ਬੜੇ ਬੜੇ ਟਰੱਕ ਜਾਣੇ ਆ ਜੀ, ਕੋਈ ਟ੍ਰੈਫਿਕ ਬਹੁਤ ਜ਼ਿਆਦਾ ਹੋਣੀ, ਉਹ ਤਾਂ ਲੋਕਾਂ ਨੇ ਤੁਰ ਕੇ ਜਾਣਾ ਉੱਥੇ, ਯੂਨੀਵਰਸਿਟੀ ਦੇ ਅੰਦਰ ਆ ਇਹ।
ਹਾਂਜੀ ਹਾਂਜੀ,
ਤੇ ਜੇ ਆਪਾਂ ਦਰਖਤਾਂ ਦੀ ਗੱਲ ਕਰਦੇ ਹਾਂ, ਹੁਣ ਸਾਡੇ ਮਹਿਕਮੇ ਆ ਬਹੁਤ, ਜੰਗਲਾਤ ਦਾ ਮਹਿਕਮਾ ਲਾ ਲਓ, ਉੱਥੇ ਦਰਖਤ ਨਹੀਂ ਹੈਗੇ।
ਦਰਖਤ ਹੀ ਨਹੀਂ ਹੈਗੇ।
ਜੇ ਅਸੀਂ ਹੁਣ ਦਰਖਤ ਨਾ ਸਾਂਭੇ, ਇੱਕ ਪਾਸੇ ਤਾਂ ਸਾਨੂੰ ਕਹਿ ਰਹੇ ਆ ਵੀ ਤੁਸੀਂ ਖੇਤੀ ਛੱਡ ਕੇ ਦਰਖਤ ਲਾਓ, ਦੂਜੇ ਪਾਸੇ ਆਪ ਦਰਖਤ ਵੱਢ ਰਹੇ ਆ ਪੁਰਾਣੇ।
ਹਾਂ, ਲੱਗੇ ਹੋਏ ਦਰਖਤਾਂ ਨੂੰ ਵੱਢਣ ਲੱਗੇ, ਉਹ ਵੀ ਪੁਰਾਣੇ ਨੇ ਕਾਫੀ, ਉਹ ਵੀ ਕਾਫੀ ਪੁਰਾਣੇ ਨੇ ਦਰਖਤ,
ਹਾਂਜੀ ਬਿਲਕੁਲ, ਇਹ ਇਹਨਾਂ ਨੂੰ ਕੋਈ ਨਾ ਕੋਈ ਹੋਰ ਹੱਲ ਕੱਢ ਲੈਣਾ ਚਾਹੀਦਾ। ਜਦੋਂ ਇਹ ਦਰਖਤ ਵੱਢਣਗੇ, ਉਹਦੇ ਨਾਲ ਜਿੱਥੇ ਵਾਤਾਵਰਨ ਦਾ ਨੁਕਸਾਨ ਹੋਣਾ, ਉੱਥੇ ਲੋਕਾਂ ਦੇ ਵਿੱਚ ਵੀ ਗਲਤ ਮੈਸੇਜ ਜਾਣਾ ਇਹ ਚੀਜ਼ ਦਾ ਕਿ ਯੂਨੀਵਰਸਿਟੀ ਦੇ ਵਿੱਚ ਵੀ ਦਰਖਤ ਵੱਢ ਲਏ।
ਔਰ ਖੂਬਸੂਰਤੀ ਵੀ ਖਰਾਬ ਹੋਊਗੀ।
ਅਸੀਂ ਤਾਂ ਆਪਣੀਆਂ ਪਹਿਲਾਂ ਹੀ ਵੱਟਾਂ ਪਰ ਤੇ ਵੱਢ ਲਏ, ਲੋਕਾਂ ਨੂੰ ਤਾਂ ਤੁਸੀਂ ਹੁਣ ਕਿਆ ਸਮਝਾਉਂਗੇ, ਅਸੀਂ ਤਾਂ ਆਪਣੀਆਂ ਵੱਟਾਂ ਪਰ ਤੇ ਜਿਹੜੇ ਪੁਰਾਣੇ ਕਿੱਕਰ ਟਾਹਲੀ ਉਹ ਸਭ ਖਤਮ ਆ ਦਰਖਤ, ਸਾਡੇ ਸਿਰਫ ਇੱਕ ਫੈਂਸੀ ਦਰਖਤ ਰਹਿ ਗਏ ਜਾਂ ਪਪੂਲਰ ਰਹਿ ਗਏ।
ਵੱਢ ਲਏ ਜੀ, ਵੱਢ ਲਏ, ਖਤਮ ਹੋ ਗਏ ਪਪੂਲਰ, ਤੇ ਖੂਬਸੂਰਤੀ ਵੀ ਖਤਮ ਹੋ ਰਹੀ ਹੈ।
ਹਾਂਜੀ, ਖੂਬਸੂਰਤੀ ਵੀ ਖਤਮ ਹੋ ਰਹੀ ਹੈ।
ਹਾਂ, ਉੱਥੇ ਤਾਂ ਵਾਕਈ ਛਾਵਾਂ ਦੀ ਲੋੜ ਵੀ ਹੈ ਉੱਥੇ। ਸੋ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਸਾਥ ਦਿਓ। ਉੱਥੇ ਪੀਏਸੀ ਵੀ ਮੱਤੇਵਾੜਾ ਦੀ ਟੀਮ, ਉਹਨਾਂ ਦੇ ਵਿੱਚੋਂ ਸਰਦਾਰ ਜਸਕੀਰ ਸਿੰਘ ਜੀ, ਡਾਕਟਰ ਅਮਨਦੀਪ ਸਿੰਘ ਬੈਂਸ, ਕਪੂਰ ਸਾਹਿਬ ਔਰ ਖਹਿਰਾ ਸਾਹਿਬ, ਇਹ ਲਗਾਤਾਰ ਅਸੀਂ ਇੱਕ ਦੂਸਰੇ ਦੇ ਟੱਚ ਦੇ ਵਿੱਚ ਰਹਿੰਦੇ ਹਾਂ। ਔਰ ਵਿਦਿਆਰਥੀ ਜਥੇਬੰਦੀਆਂ ਜਾਂ ਵਿਦਿਆਰਥੀਆਂ ਦੇ ਜਿਹੜੇ ਸੰਗਠਨ ਗਰੁੱਪ ਬਣੇ ਨੇ, ਉਹ ਵੀ ਪੁਰਜੋਰ ਜ਼ੋਰ ਲਾਉਣ ਲੱਗੇ ਹੋਏ ਨੇ ਉੱਥੇ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੂੰਗੇ, ਸੁਨੇਹਾ ਵੀ ਦੇਣਾ ਚਾਹੂੰਗੇ ਵੀ ਜਦੋਂ ਵੀ ਉੱਥੇ ਬੁਲਾਇਆ ਜਾਵੇ ਤਾਂ ਕਿਰਪਾ ਕਰਕੇ ਉਸੇ ਸਾਥ ਦਿੱਤਾ ਜਾਵੇ। ਲੁਧਿਆਣੇ ਵਰਗਾ ਸ਼ਹਿਰ ਜਿੱਥੇ ਪਹਿਲਾਂ ਹੀ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਉੱਥੇ ਤਾਂ ਬਲਕਿ ਦਰਖਤ ਹੋਰ ਵਧਾਉਣੇ ਚਾਹੀਦੇ, ਲਾਉਣੇ ਚਾਹੀਦੇ ਆ।
ਹਾਂ,
ਇਹ ਪਹਿਲਾਂ ਦੇ ਦਰਖਤ ਵੀ ਪੱਟੇ ਜਾਈ ਜਾਂਦੇ ਆ, ਜਦ ਕਿ ਪੂਰੇ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਪੋਲਿਊਸ਼ਨ ਹੈ। ਇੱਕ ਯੂਨੀਵਰਸਿਟੀ ਦੇ ਵਿੱਚ ਹੀ ਆ ਜਿੱਥੇ ਦਰਖਤ ਬਹੁਤਾਤ ਦੇ ਵਿੱਚ ਹੈਗੇ ਆ, ਜਿੱਥੇ ਸਾਫ਼ ਸੁਥਰਾ ਵਾਤਾਵਰਨ ਆਪਾਂ ਕਹਿ ਸਕਦੇ ਆ ਵੀ ਹੈਗਾ। ਸੋ ਸਾਡੀ ਬੇਨਤੀ ਸਵੀਕਾਰ ਕੀਤੀ ਜਾਵੇ, ਉਹਨਾਂ ਦਰਖਤਾਂ ਨੂੰ ਵੱਢਿਆ ਨਾ ਜਾਵੇ, ਉਹਨਾਂ ਦਾ ਕਤਲ ਨਾ ਕੀਤਾ ਜਾਵੇ। ਤੇ ਜੇ ਫੇਰ ਵੀ ਆਪਣੀ ਜਿੱਦ ਤੇ ਅੜੇ ਹੋਏ ਨੇ ਜਿਹੜੇ ਪ੍ਰਬੰਧਕ ਨੇ ਖੇਤੀਬਾੜੀ ਯੂਨੀਵਰਸਿਟੀ ਦੇ, ਤਾਂ ਉਹਨਾਂ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਤਾੜਨਾ ਵੀ ਇਹਦਾ ਖਮਿਆਜਾ ਬਹੁਤ ਵੱਡਾ ਭੁਗਤਣਾ ਪਊਗਾ। ਇਹਦੇ ਵਾਸਤੇ ਅਸੀਂ ਬਹੁਤ ਫਿਰ ਅੱਗੇ ਸੰਘਰਸ਼ ਵਿੱਢਾਂਗੇ। ਅਸੀਂ ਐਦਾਂ ਨਹੀਂ ਆਪਣੇ ਜਿਹੜੇ ਸਾਡੇ ਖੂਬਸੂਰਤੀ ਹੈ ਪੰਜਾਬ ਦੀ ਜਾਂ ਪੰਜਾਬ ਦੀਆਂ ਉਹ ਚੀਜ਼ਾਂ ਜਿਹੜੀਆਂ ਅੱਗੇ ਜਾ ਕੇ ਹੈਰੀਟੇਜ ਬਣਨੀਆਂ, ਅਸੀਂ ਉਹਨਾਂ ਦਾ ਰੂਪ ਰੰਗ ਹੈ ਜਿਹੜਾ ਉਹ ਵਿਗਾੜਨ ਨਹੀਂ ਦੇਵਾਂਗੇ ਜੀ। ਪੰਜਾਬ ਵਾਸੀਆਂ ਨੂੰ ਬੇਨਤੀ, ਵੱਧ ਤੋਂ ਵੱਧ ਸਾਥ ਦਿਓ ਪੀਏਸੀਬੀ ਮੱਤੇਵਾੜਾ ਦਾ, ਉੱਥੇ ਵਿਦਿਆਰਥੀ ਜਥੇਬੰਦੀਆਂ ਦਾ, ਵਾਤਾਵਰਨ ਬਚਾਉਣ ਵਾਲੇ ਜਿਹੜੇ ਲੋਕਲ ਗਰੁੱਪ ਨੇ ਲੁਧਿਆਣੇ ਸ਼ਹਿਰ ਦੇ, ਉਹਨਾਂ ਨੂੰ ਬੇਨਤੀ, ਵੱਧ ਚੜ੍ਹ ਕੇ ਉੱਥੇ ਪਹੁੰਚੋ ਤੇ ਉਹਨਾਂ ਦਾ ਸਾਥ ਦਿਓ, ਇਕਜੁੱਟ ਹੋ ਕੇ ਲੜਾਈ ਲੜੋ ਔਰ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।